ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੱਲੂਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਭੁਪਿੰਦਰ ਸਿੰਘ, ਦੱਲੂ ਵਾਲਾ,
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ।
ਆਪਣਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ। ਆਪਣਾ ਘਰ ਕਿੱਥੇ ਰਹਿ ਜਾਂਦਾ ਜੀ ਦੱਲੂ ਵਾਲੇ 'ਚ?
ਇੱਥੇ ਰਹਿ ਜਾਂਦਾ ਆਪਣਾ ਗੁਰਦੁਆਰਾ ਸਾਹਿਬ ਕੋਲੇ, ਵਾਟਰ ਬਾਕਸ।
ਨੇੜੇ ਵਾਟਰ ਬਾਕਸ ਵੀ ਹੈ ਜੀ। ਠੀਕ ਹੈ ਜੀ। ਘਰ ਦੀ ਹੈ ਜੀ ਝੋਟੀ?
ਹਾਂ, ਘਰ ਦੀ।
ਸੂਆ ਕਿੰਨਵਾਂ ਜੀ?
ਪਹਿਲਾ।
ਦੰਦੋ ਜੀ?
ਦੰਦੋ ਚੌਗੀ।
ਮੂੰਹ ਤੋਂ ਚਾਰ ਦੰਦ ਆ ਜੀ। ਕਦੋਂ ਸੂਈ ਹੈ ਜੀ ਇਹ?
ਹਾਂ ਜੀ। ਇਹ ਸੂਈ ਹੈ ਜੀ ਅੱਜ ਆਪਣਾ 10 ਕੁ ਵਜੇ।
ਠੀਕ ਹੈ ਜੀ। ਜੇਰ ਕੰਪਲੀਟ ਪੈ ਗਈ ਹੈ ਜੀ?
ਹਾਂ, ਪੈ ਗਈ ਜਮਾਂ ਸਹੀ।
ਉਹਦੀ ਵੀਡੀਓ ਵਗੈਰਾ ਹੈਗੀ ਹੈ ਜੀ?
ਹਾਂ, ਹੈਗੀ ਹੈ।
ਠੀਕ ਹੈ ਵੀਰੇ। ਤੇ ਬੱਚਾ ਕੀ ਦਿੱਤਾ ਜੀ ਇਹਨੇ?
ਕੱਟਾ ਦਿੱਤਾ ਜੀ।
ਕੱਟਾ ਜੀ। ਠੀਕ ਹੈ।
ਹਾਂ, ਬੋਲਾ 2.5-3 ਕਿਲੋ ਕੱਢੇ।
ਕਿੰਨਾ ਕੁ ਕੱਢਿਆ ਬੌਲਾ ਜੀ? ਥਣਾਂ ਦੀ ਗਾਰੰਟੀ ਹੈ ਜੀ?
ਜਮਾਂ ਗਰੰਟੀ।
ਪਾਰ ਪਿੱਛੇ ਦੀ ਵੀ ਗਾਰੰਟੀ ਹੈ?
ਨਾ, ਜਮਾਂ ਗਰੰਟੀ।
ਕਿੰਨਾ ਕੁ ਪਿਆ ਜੂ ਦੁੱਧ ਜੀ?
ਹੈ ਜੀ।
ਦੁੱਧ ਕਿੰਨਾ ਪਿਆ ਜੂ ਜੀ?
ਦੁੱਧ ਇਹ 6-7 6 ਲੀਟਰ ਦੇ ਦੂ, 7।
ਡੰਗ ਦਾ ਜੀ?
ਹਾਂ ਹਾਂ, ਡੰਗ ਦਾ।
ਠੀਕ ਹੈ ਜੀ, ਯਾਨੀ 13-14 ਲੀਟਰ ਪਿਆ ਜੂ।
ਹਾਂ, ਦੇਊਗੀ।
ਠੀਕ ਹੈ, ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ ਸੂਈ ਆ ਜੀ। ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ ਤੇ ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ।
ਇੱਧਰ ਹੋਈ ਆ।
ਮੂੰਹ ਤੋਂ ਚਾਰ ਦੰਦ ਬੱਚਾ ਹੀ ਆ ਤੇ ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਵੀਰੇ 5 ਪਲੱਸ ਹੋਊਗੀ ਜੀ। ਬਾਕੀ ਜਿਹੜਾ ਵੀਰ ਤੋਰੂਗਾ ਤੁਸੀਂ ਉਹ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਵੱਡੇ ਕੱਦ ਕਾਠ ਦੀ ਆਪਾਂ ਕਹਿ ਸਕਦੇ ਆ ਜੀ। ਸੋਹਣੀ ਫੇਸ ਕੁਆਲਿਟੀ ਮੁਰਾ 'ਚ ਪੈਂਦੀ ਆ। ਕੱਟੇ ਨੂੰ ਇਹਨੇ ਜਨਮ ਦਿੱਤਾ ਜੀ। ਹਵਾਨਾ ਸੋਹਣਾ, ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ। ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਭੋਰਾ ਵੀ ਨਹੀਂ। ਬਾਈ ਦੱਸਦਾ ਕਿ ਇਹਦਾ 2.5-3 ਕਿਲੋ ਬੌਲੀ ਆਪਾਂ ਕੱਢ ਲਈ ਆ ਜੀ। ਦੁੱਧ 13-14 ਕਿਲੋ ਦੀ ਉਮੀਦ ਆ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੰਭੀ ਪਲੀ ਪੂਰੀ ਹੈ ਜੀ, ਤੁਸੀਂ ਵੇਖ ਸਕਦੇ ਹੋ ਗੋਲ ਪੈਠ ਪੁੜਾ ਜੀ, ਸੋਹਣਾ ਫਿਟਨੈਸ ਵਾਲਾ ਹਵਾਨਾ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ ਜੀ। ਕੱਲਾ ਕੱਲਾ ਨਿਖੜਵਾਂ, ਫੋੜ ਛਾਂਕ ਭੋਰ ਬੰਨ ਦਿਓ ਵੀਰੇ, ਫੋੜ ਛਾਂਕ ਇਹਦੇ ਭੋਰਾ ਵੀ ਨਹੀਂ ਜੀ। ਬਾਕੀ 2.5-3 ਕਿਲੋ ਬਾਈ ਦੱਸਦਾ ਕਿ ਬੌਲੀ ਇਹਦੀ ਕੱਢੀ ਹੋਈ ਹੈ ਜੀ।
ਬਹੁਤ ਠੰਡੀ ਹੈ, ਬਹੁਤ ਠੰਡੀ ਹੈ।
ਤੇ ਸੀਲ ਸਲੱਗ ਪੂਰੀ ਹੈ ਜੀ,
ਜਮਾ ਕੋਈ ਕਿਤੇ ਹੱਥ ਲਾ ਯਾਰ ਜਮੇ।
ਜਿਵੇਂ ਮਰਜ਼ੀ ਬੈਠਾ ਰਵੇ। ਨਹੀਂ ਪਹਿਲਣਾ ਥੋੜੀ ਜਿਹੀ ਔਲ ਕਰਦੀਆਂ ਹੁੰਦੀਆਂ, ਕਰਮ ਵਾਲੀ ਨੂੰ ਕੋਈ ਪਰਵਾਹ ਨਹੀਂ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ,
ਜਾਇਜ਼ ਜੀ ਡਿਮਾਂਡ ਜੀ ਇਹਦੀ ਕਿੰਨੇ ਰੁਪਈਏ ਆ ਜੀ?
ਇਹ ਕੋਈ ਨਹੀਂ, ਫੋਨ ਤੇ ਕਰ ਲਾਂਗੇ ਜੀ ਆਪਾਂ।
ਫੋਨ ਤੇ ਕਰ ਲਾਂਗੇ ਜੀ, ਜਾਇਜ਼ ਹੀ ਹੋਊ ਜੀ।
ਹਾਂ ਹਾਂ, ਜਾਇਜ਼ ਕਰਾਂਗੇ।
ਠੀਕ ਹੈ ਜੀ। ਡਿਮਾਂਡ ਆ ਬਾਈ ਦੱਸਦਾ ਕਿ ਇਹਦੀ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਵੀ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।